ਇੰਨਾ ਕਿ ਟਰੈਕਟਰ ਨਾ ਆਵੇ ਆ। ਗੰਡਾ ਵੀ ਲਿਆਂਦਾ?
ਆਏ ਕਿਵੇਂ ਖਾ ਜੂ ਨਸ।
ਗੰਡਾ ਲਿਆਂਦਾ?
ਗੰਡਾ ਲਿਆ।
ਅਜੇ ਭੰਨਦੇ ਹੱਥ।
ਇਹਨੂੰ ਚੀਰਨਾ ਨਹੀਂ।
ਉਹ ਐ ਨਹੀਂ, ਇਹ ਭੰਨਦੇ ਹੁੰਦੇ ਨੇ, ਦੂਜਾ ਲਿਆਉਣਾ ਸੀ, ਇਹ ਖੁੱਭ ਜੂਗਾ ਹੱਥ 'ਚ।
ਹਾਂ, ਫਿਰ ਦੂਜਾ ਕਿਹੜਾ ਲੈਣਾ?
ਹੁਣ ਤਾਂ ਬਸ ਐਂ ਦੇਖਦੇ ਇਹਨੂੰ।
ਉਹ ਤਾਂ ਨਹੀਂ।
ਨਾ ਫੁੱਟ ਗਿਆ।
ਬਸ ਐਂ ਰੱਖ ਦੇ ਫਿਰ। ਉਹੀ ਉਦੋਂ ਫਿਰ ਐਂ ਭੰਨ ਕੇ ਜੇ ਉਹ ਕਰਦੇ, ਛੇਤੀ ਫੁੱਟ ਜੂਗਾ। ਅਸੀਂ ਵੀਡੀਓ ਬਣਾ ਰਹੇ ਹਾਂ ਗੰਡੇ ਨਾਲ ਰੋਟੀ ਅੰਬ ਦੇ ਅਚਾਰ ਨਾਲ।
ਤਾਏ ਕੇ ਘਰੇ, ਤਾਏ ਕੇ।
ਤਾਏ ਕੇ ਘਰੇ ਵੀਡੀਓ ਬਣਾ ਰਹੇ ਸੀ।
ਹਾਂ।
ਆ ਛੋਟੇ ਡੈਡੀ ਦੇ, ਕਹਿੰਦਾ ਛੋਟੇ ਡੈਡੀ ਹੈ। ਪਰਨੇ ਤੇ ਪਤਾ ਨਹੀਂ ਲੱਗਿਆ ਵੇ।
ਹਾਂ।
ਹਾਂ। ਗੇਟ ਖੁੱਲ੍ਹ।
ਹੈ?
ਦੀ ਬਿੱਲੀ ਨਾਲ ਬੋਲ ਪੈਰੀ ਤੇ ਕਿੱਧਰ ਭੱਗ ਗਈ ਬਿੱਲੀ?
ਹੈ?
ਪੂਰੀ ਰਹਿੰਦੀਆਂ ਨੇ ਇਹ ਸਾਰਾ ਦਿਨ।
ਹੋ ਗਿਆ ਬਸ ਹੁਣ। ਹਾਂ, ਸੀਨ ਚਲਾਤਾ ਤੁਸੀਂ ਨੇ। ਤੇ ਪਤਾ ਕੀ ਕਰਨਾ ਸੀ ਹੁਣ? ਹੁਣ ਨਾ ਇਧਰੋਂ ਆ ਕੇ ਸੀਨ ਲਿਓ ਤੁਸੀਂ। ਤਾਂ ਰੋਟੀ ਮਸਲਾ ਲਾਂਗੇ। ਕਰ ਕਰ।
Vlog ਬਣਾ ਲਾਂਗੇ ਆ ਹੁਣ। ਚੰਗਾ, ਇੱਕ ਮੈਂ ਗਲਾਸ ਫੜ ਲਿਆ।
ਕੀ ਲਿਆਉਣਾ?
ਗਲਾਸ, ਚਾਹ ਦਾ ਗਲਾਸ ਹੈ। ਮੇਰੀ ਕੁੜਤੀ ਉੱਡਣ ਲੱਗੀ।
ਮੈਨੂੰ ਐ ਨਹੀਂ ਪਤਾ, ਮੈਂ ਕੋਈ ਦੁਬਾਰਾ ਹੀ ਕਹਿ ਦਾਂਗੇ ਵੀ ਚੱਲ ਕੋਈ ਨਾ ਜੀ, ਅਸੀਂ ਤਾਂ ਉਹੀ ਪੁਰਾਣੇ ਕੱਪੜਿਆਂ 'ਚ ਦੇਖਿਆ ਮੈਂ ਵਿਆਹ ਸ਼ਾਦੀ, ਤੁਸੀਂ ਟੈਨਸ਼ਨ ਨਾ ਲਓ, ਸੋਹਣੇ ਨੇ ਮੇਰੇ ਕੋਲੇ ਕੱਪੜੇ ਜਿਹੜੇ ਹੈਗੇ ਨੇ, ਉਹੀ ਪਾ ਜਾਂਗੇ, ਤੁਸੀਂ ਕਾਹਨੂੰ ਫਿਕਰ ਕਰਦੇ ਹੋ, ਹਨਾ?
ਸੂਰ ਹੈ।
ਮੈਂ ਕੋਈ ਕੱਪੜੇ ਲਿਆਉਣੇ ਸੀ। ਹਾਂ, ਰੁਕਿਓ ਇੱਕ ਮਿੰਟ। ਹਾਂ।
ਆਪ ਵੀ ਬੋਲਦੇ।
ਇਹਨੂੰ ਸਾਰੇ ਕਾਸੇ ਦਾ ਪਤਾ, ਸਬਜ਼ੀਆਂ ਸੁਬਜ਼ੀਆਂ ਦਾ।
ਨਾ ਸੱਚੀ, ਆ ਦੇਖ ਮੇਥੇ ਤਾਂ ਹੋਏ ਨਹੀਂ ਹੈਗੇ, ਉਹ ਆਲੂ ਨੇ ਇੱਧਰ।
ਹਾਲੇ ਮੈਨੂੰ ਪਤਾ ਨਹੀਂ ਵੀ ਆਹ ਮੇਥੇ ਨੇ, ਆਹ ਕੀ ਨੇ, ਆਹ ਉਹਦੀ ਕਹਿੰਦੀ ਆ ਸੱਠੀ ਆ, ਆਹ ਗਾਜਰਾਂ ਨੇ, ਗੋਭੀ ਆ।
ਇੱਧਰ ਆ ਗੋਭੀ ਆ ਗਈ, ਲਸਣ ਆ ਗਿਆ। ਦੇਖਾ ਸੱਠੀ ਕਿੰਨੀ ਹੋ ਗਈ, ਮੇਥੇ ਹੋਏ ਨਹੀਂ, ਸੱਠੀ ਹੋ ਗਈ ਨਿਰੀ।
ਮੈਂ ਤਾਂ ਜਦੋਂ ਲਸਣ ਦੇ ਵਿੱਚੋਂ ਪੱਟਦਾ ਸੀ ਕੱਖ ਜੇ, ਮੈਨੂੰ ਐ ਸੀ ਕਿ ਕੰਮ ਦੀ ਚੀਜ਼ ਨਾ ਪੱਟ ਦਿਆਂ ਵਿੱਚੋਂ, ਕਿਤੇ ਅਗਲੇ ਨੇ ਲਾਈ ਹੋਵੇ।
ਆਹ ਊਂ ਵਿਊ ਜਿਹਾ ਸੋਹਣਾ ਲੱਗਦਾ ਹੈ ਨਾ ਇੱਧਰ ਖੇਤਾਂ ਦਾ ਸਾਰਾ, ਹਰਿਆਲਾ ਹੀ ਹਰਿਆਲੀ ਜੀ, ਹਰਿਆਲਾ ਆ। ਆਹ ਚੀਕੂਆਂ ਦਾ ਹੀ।
ਤੁਸੀਂ ਆਪ ਨੂੰ ਵੀ ਦਿਖਾ ਦਿਓ, ਤੁਸੀਂ ਆਪ ਨੂੰ ਵੀ ਘੁਮਾਇਓ ਮਾੜਾ ਜਿਹਾ, ਘੁਮਾ ਦਿਓ, ਪਤਾ ਵੀ ਲੱਗੇ ਕੈਮਰਾਮੈਨ ਦਾ।
ਵੀ ਹੋਰ ਆ ਵੀ ਸਾਡਾ ਕੈਮਰਾਮੈਨ ਵੀ ਹੈ ਭਾਈ, ਨਾਲੇ ਸਾਡਾ ਰੋਲ ਵਾਲਾ ਬੰਦਾ ਵੀ ਹੈ ਇਹ।
ਆ ਜਾਓ।
ਕੱਟ ਦੇ। ਕੱਚੇ ਨੇ ਹਨਾ, ਮੈਨੂੰ ਤਾਂ ਲੱਗਦਾ ਹਜੇ ਕੱਚੇ ਨੇ, ਪੱਕੇ।
ਆ ਜਾਓ।
ਬੇਰ ਦੇਖਦੀ ਸੀ, ਖਾਣਾ ਤਾਂ।